ਬੱਚਿਆਂ ਵਿੱਚ ਮਾਨਸਿਕ ਦਬਾਅ, ਨੌਜਵਾਨਾਂ ਵਿੱਚ ਮਾਨਸਿਕ ਦਬਾਅ, ਬਜ਼ੁਰਗਾਂ ਦੇ ਉੱਤੇ ਮਾਨਸਿਕ ਦਬਾਅ, ਹਰ ਵਰਗ, ਹਰ ਪੀੜ੍ਹੀ, ਹਰ ਸ਼੍ਰੇਣੀ, ਹਰ ਤਰ੍ਹਾਂ ਦਾ ਕੋਈ ਵੀ ਬੰਦਾ ਜਿਹੜਾ ਹੈ, ਉਹਦੇ ਵਿੱਚ ਅਮੀਰ, ਗਰੀਬ, ਹਰ ਇੱਕ ਤਬਕਾ ਅਸੀਂ ਉਹਨੂੰ ਇਹਦੇ ਵਿੱਚ ਲੈ ਸਕਦੇ ਹਾਂ। ਉਹਨਾਂ 'ਤੇ ਮਾਨਸਿਕ ਦਬਾਅ ਬਹੁਤ ਜ਼ਿਆਦਾ। ਇਹ ਮਾਨਸਿਕ ਦਬਾਅ ਜਿਹੜਾ ਇਹ ਵਿਖਾਵੇ ਕਰਕੇ, ਫੁਕਰੇਪਨ ਕਰਕੇ ਜਾਂ ਜਿਹੜੀਆਂ ਚੀਜ਼ਾਂ ਅਸੀਂ ਲੋੜ ਤੋਂ ਵੱਧ ਭੱਜਣਾ ਸ਼ੁਰੂ ਕਰਤਾ, ਉਹਦਾ ਕਰਕੇ ਹੈਗਾ। ਇਹ ਇੱਕ ਬਿਮਾਰ ਸਮਾਜ ਦੀ ਨਿਸ਼ਾਨੀ ਬਣ ਗਿਆ। ਜਦੋਂ ਨੌਜਵਾਨ ਵੀ ਖੁਦਕੁਸ਼ੀਆਂ ਕਰਨ ਲੱਗ ਜਾਣ, ਬਜ਼ੁਰਗ ਵੀ ਖੁਦਕੁਸ਼ੀਆਂ ਕਰਨ ਲੱਗ ਜਾਣ ਔਰ ਸਕੂਲੀ ਬੱਚੇ ਜਿਹੜੇ ਨੇ ਉਹ ਵੀ ਇਸ ਪਾਸੇ ਤੁਰ ਪੈਣ, ਤੇ ਕਦੀ ਵੀ ਇਹ ਮਤ ਸੋਚੋ ਕਿ ਜਿਹੜਾ ਸਾਡਾ ਸਮਾਜ ਹੈ ਉਹ ਸਿਹਤਮੰਦ ਹੈ। ਕਿਸੇ ਇੱਕ ਦਾ ਕਸੂਰ ਨਹੀਂ। ਅਸੀਂ ਸਰਕਾਰਾਂ ਨੂੰ ਇਹਦੇ ਵਿੱਚ ਜੇ ਕਹੀਏ ਕਿ ਸਰਕਾਰਾਂ ਦਾ ਕਸੂਰ ਹੈ, ਉਹ ਵੀ ਕਿਤੇ ਨਾ ਕਿਤੇ ਉਹਨਾਂ ਦੀਆਂ ਪਾਲਿਸੀਜ਼ ਨੇ, ਕਿਤੇ ਬੇਰੁਜ਼ਗਾਰੀ ਹੈ, ਕਿਧਰੇ ਨੌਕਰੀ ਤੋਂ ਤੰਗ ਨੇ, ਕੋਈ ਨੌਕਰੀ ਦਾ ਪ੍ਰੈਸ਼ਰ ਬਹੁਤ ਜ਼ਿਆਦਾ ਹੈ, ਐਜੂਕੇਸ਼ਨ ਸਿਸਟਮ ਦਾ ਬਹੁਤ ਬੁਰਾ ਹਾਲ ਹੈ, ਮਹਿੰਗੀਆਂ ਟਰੀਟਮੈਂਟ ਹੈ, ਬਹੁਤ ਸਾਰੇ ਕਾਰਨ ਨੇ ਜਿਹੜਾ ਮਾਨਸਿਕ ਦਬਾਅ ਜਿਹੜਾ ਸਾਡੇ ਸਾਰਿਆਂ ਦੇ ਉੱਤੇ ਉਹ ਪਿਆ ਹੋਇਆ। ਨਿਕਲਣਾ ਕਿਵੇਂ ਹੈ? ਤੇ ਹੈ, ਨਿਕਲਣਾ ਕਿਵੇਂ? ਅਸੀਂ ਬੱਚਿਆਂ ਤੋਂ ਸ਼ੁਰੂ ਕਰਦੇ ਹਾਂ। ਬੱਚਿਆਂ ਨੂੰ ਅਸੀਂ ਥੋਥੇ ਬਣਾ ਦਿੱਤਾ, ਬੱਚਿਆਂ ਨੂੰ ਹਰ ਇੱਕ ਸਹੂਲਤ ਅਸੀਂ ਇੰਨੀ ਜ਼ਿਆਦਾ ਦੇ ਦਿੱਤੀ ਕਿ ਉਹ ਨਾ ਤੇ ਟੈਨਸ਼ਨ ਕੋਈ ਲੈ ਸਕਦੇ ਨੇ, ਨਾ ਦਬਾਅ ਲੈ ਸਕਦੇ ਨੇ, ਨਾ ਉਹ ਨਾ ਸੁਣਨ ਦੇ ਆਦੀ ਨੇ ਤੇ ਨਾ ਉਹ ਕਿਸੇ ਦੀ ਗੱਲ ਬਰਦਾਸ਼ਤ ਕਰਨ ਦੇ ਆਦੀ ਨੇ। ਨੰਬਰਾਂ ਦਾ ਖੇਲ ਚੱਲ ਪਿਆ, ਪਰਸੈਂਟੇਜ ਦਾ ਖੇਲ ਚੱਲ ਪਿਆ। ਹਰ ਬੱਚਾ ਜਿਹੜਾ ਹੈ ਉਹ ਕਲਾਸ ਦੇ ਵਿੱਚ ਫਸਟ ਆਵੇ, ਇਹ ਕਦੇ ਨਹੀਂ ਹੋ ਸਕਦਾ। ਹਰ ਇੱਕ ਦਾ ਆਪੋ ਆਪਣਾ ਕੈਲੀਬਰ ਹੁੰਦਾ ਹੈ, ਹਰ ਇੱਕ ਦਾ ਆਪੋ ਆਪਣਾ ਇੰਟਰਸਟ ਹੁੰਦਾ ਹੈ। ਪਰ ਸਾਰੇ ਮਾਂ-ਬਾਪ ਜਿਹੜੇ ਨੇ ਉਹ ਆਪਣਾ ਬੱਚੇ ਨੂੰ ਫਸਟ ਦੇਖਣਾ ਚਾਹੁੰਦੇ ਨੇ, ਮਿਹਨਤ ਵੀ ਬੜੀ ਕਰਦੇ ਨੇ, ਪੈਸਾ ਵੀ ਬੜਾ ਖਰਚਦੇ ਨੇ। ਉਹ ਇੱਕ ਦਬਾਅ ਬੱਚਿਆਂ ਦੇ ਉੱਤੇ ਹਰ ਵੇਲੇ ਪਿਆ ਰਹਿੰਦਾ ਹੈਗਾ ਔਰ ਉਹ ਦਬਾਅ ਮਾਪਿਆਂ ਦੇ ਉੱਤੇ ਵੀ ਹੈ। ਮਾਪਿਆਂ ਨੇ ਆਪਣੇ ਆਪ ਨੂੰ ਵੀ ਦਬਾਅ ਹੇਠ ਕੀਤਾ ਹੋਇਆ ਔਰ ਬੱਚਿਆਂ ਨੂੰ ਵੀ ਕੀਤਾ ਹੋਇਆ। ਮੈਨੂੰ ਲੱਗਦਾ ਜਿਹੜਾ ਹਾਲਾਤ ਜਾਂ ਸਮਾਂ ਇਹੋ ਜਿਹਾ ਆ ਗਿਆ ਕਿ ਬੱਚੇ ਨਾ ਬਾਹਰ ਖੇਡਦੇ ਨੇ, ਫਿਜ਼ੀਕਲ ਜਿਹੜੀ ਹੈ ਉਹਨਾਂ ਦੇ ਵਿੱਚ ਉਹ ਨਹੀਂ, ਸਾਂਝ ਹੈ ਨਹੀਂ, ਕਿਉਂਕਿ ਬੱਚੇ ਇੱਕ ਇੱਕ ਦੋ ਦੋ ਨੇ, ਉਹਨਾਂ ਨੂੰ ਸ਼ੇਅਰਿੰਗ ਦੀ ਆਦਤ ਨਹੀਂ, ਉਹਨਾਂ ਨੂੰ ਨਾ ਸੁਣਨ ਦੀ ਆਦਤ ਨਹੀਂ, ਉਹਨਾਂ ਨੂੰ ਝਿੜਕਾਂ ਖਾਣ ਦੀ ਆਦਤ ਨਹੀਂ, ਕੁੱਟ ਖਾਣ ਦੀ ਆਦਤ ਨਹੀਂ। ਉਹ ਬਹੁਤ ਲਾਡਾਂ ਪਿਆਰਾਂ ਦੇ ਵਿੱਚ ਪਾਲੇ ਹੋਏ ਨੇ ਤੇ ਜਦੋਂ ਉਹਨਾਂ ਨੂੰ ਉਹ ਚੀਜ਼ਾਂ ਕਿਤੇ ਨਾ ਕਿਤੇ ਮਿਸਿੰਗ ਹੁੰਦੀਆਂ ਜ਼ਿੰਦਗੀ ਦੇ ਵਿੱਚ, ਤੇ ਉਹ ਉਹਨੂੰ ਬਰਦਾਸ਼ਤ ਨਹੀਂ ਕਰ ਸਕਦੇ। ਇੱਕ ਬਹੁਤ ਵੱਡਾ ਬੱਚਿਆਂ ਦੇ ਵਿੱਚ ਇਹ ਕਾਰਨ ਅਸੀਂ ਇਹਨੂੰ ਕਹਿ ਸਕਦੇ ਹਾਂ। ਸੋ ਬੱਚਿਆਂ ਦੇ ਉੱਤੇ ਦਬਾਅ ਇੰਨਾ ਨਾ ਪਾਓ ਕਿ ਬੱਚੇ ਉਹ ਪ੍ਰੈਸ਼ਰ ਨਾ ਲੈ ਸਕਣ ਤੇ ਥੋੜ੍ਹਾ ਜਿਹਾ ਬੱਚਿਆਂ ਨੂੰ ਜਿੱਦਾਂ ਪਹਿਲਾਂ ਸੀ, ਹੁਣ ਅਸੀਂ ਦੇਖਦੇ ਹਾਂ ਕਿ ਘਰ ਵੀ ਏਸੀ, ਬਾਹਰ ਵੀ ਏਸੀ, ਬੱਸ ਏਸੀ, ਸਾਰਾ ਕੁਛ ਏਸੀ, ਟੀਚਰ ਉਹਨਾਂ ਨੂੰ ਕੁਛ ਨਹੀਂ ਕਹਿ ਸਕਦਾ। ਪਹਿਲਾਂ ਕਿੰਨੇ 4-4, 5-5 ਕਿਲੋਮੀਟਰ ਬੱਚੇ, 3-3 ਕਿਲੋਮੀਟਰ, 2-2 ਕਿਲੋਮੀਟਰ ਬੱਚੇ ਸਾਰੇ ਤੋਂ ਪੈਦਲ ਜਾਂਦੇ ਸੀਗੇ ਜਾਂ ਸਾਈਕਲਾਂ 'ਤੇ ਜਾਂਦੇ ਸੀ। ਮੈਕਸੀਮਮ ਜਿਹੜਾ ਸੀ ਉਹ ਜੇ ਬਹੁਤ ਫੈਸਿਲਿਟੀ ਦੇਣੀ ਤਾਂ ਸਾਈਕਲ ਹੁੰਦਾ ਸੀ। ਪਰ ਵਕਤ ਬਦਲਿਆ, ਬਹੁਤ ਸੀ ਚੀਜ਼ਾਂ ਜਿਹੜੀਆਂ ਵਕਤ ਦੇ ਨਾਲ ਬਦਲਦੀਆਂ ਵੀ ਨੇ, ਇਹਦੇ ਤੋਂ ਵੀ ਅਸੀਂ ਮੁਨਕਰ ਨਹੀਂ ਹੋ ਸਕਦੇ। ਪਰ ਸਮੱਸਿਆ ਇਹ ਆਉਂਦੀ ਆ ਕਿ ਉਹਨਾਂ ਚੀਜ਼ਾਂ ਨੇ ਸਾਡੇ ਬੱਚਿਆਂ ਨੂੰ ਬਿਲਕੁਲ ਥੋਥੇ ਕਰ ਦਿੱਤਾ। ਇਸ ਤੋਂ ਅੱਗੇ ਥੋਥੇ ਕੀਤੇ ਹੋਏ ਬੱਚੇ ਨੌਜਵਾਨ ਹੋ ਗਏ, ਉਹ ਨੌਕਰੀਆਂ ਦਾ ਪ੍ਰੈਸ਼ਰ ਨਹੀਂ ਝੱਲ ਸਕਦੇ, ਉਹ ਬੌਸ ਦੀ ਗੱਲ ਸੁਣਨ ਨੂੰ ਤਿਆਰ ਨਹੀਂ, ਉਹ ਛੋਟੀ ਛੋਟੀ ਗੱਲ 'ਤੇ ਚਿੜਚਿੜਾਪਨ ਉਹਨਾਂ ਦੇ ਵਿੱਚ ਆ ਗਿਆ। ਕਦੀ ਕੋਈ ਇਹੋ ਜਿਹੇ ਹਾਲਾਤ ਹੋ ਜਾਂਦੇ ਨੇ, ਉਹ ਸੁਸਾਈਡ ਕਮਿਟ ਕਰਦੇ ਨੇ ਜਾਂ ਪਰੇਸ਼ਾਨ ਹੁੰਦੇ ਨੇ ਜਾਂ ਮਾਨਸਿਕ ਰੋਗੀ ਹੋ ਜਾਂਦੇ ਨੇ। ਇਹਦੇ ਵਿੱਚ ਲੜਕੀਆਂ ਵੀ ਨੇ, ਲੜਕੇ ਵੀ ਨੇ, ਦੋਨਾਂ ਦੀ ਮੈਂ ਗੱਲ ਕਰ ਰਹੀ ਹਾਂ। ਚਾਹੇ ਉਹ ਵਿਆਹ ਤੋਂ ਬਾਅਦ ਅਸੀਂ ਦੇਖਦੇ ਹਾਂ ਬਹੁਤ ਲੜਕੀਆਂ ਦੀਆਂ ਸਮੱਸਿਆਵਾਂ ਵੀ ਆ ਰਹੀਆਂ, ਉਹ ਵੀ ਇਸੇ ਦਾ ਇਹੋ ਹੀ ਰੀਜ਼ਨ ਹੈਗਾ ਕਿ ਬੱਚੇ ਘੱਟ ਹੋਣ ਕਰਕੇ ਕਿਸੇ ਨੇ ਵੀ ਕਿਸੇ ਤਰ੍ਹਾਂ ਦੀ ਨਾ ਸੁਣਨ ਦੀ ਆਦਤ ਨਹੀਂ ਔਰ ਤੰਗੀਆਂ ਤਰੁੱਟੀਆਂ ਬਰਦਾਸ਼ਤ ਕਰਨ ਦੀ ਵੀ ਕਿਤੇ ਨਾ ਕਿਤੇ ਬੱਚਿਆਂ ਦੇ ਵਿੱਚ ਬਿਰਤੀ ਨਹੀਂ ਰਹੀ। ਹੁਣ ਆ ਜਾਂਦੇ ਹਾਂ ਜਿਹੜੇ ਬਿਰਧ ਨੇ ਜਾਂ ਬਜ਼ੁਰਗ ਨੇ, ਜਿਹੜੀਆਂ ਇਹ ਪੀੜ੍ਹੀਆਂ ਨੇ ਪੜ੍ਹੀਆਂ ਲਿਖੀਆਂ, ਕਾਫੀ ਜ਼ਿਆਦਾ ਲੋਕ ਪੜ੍ਹੇ ਲਿਖੇ ਨੇ, ਉਹਨਾਂ ਦੇ ਕੋਲ ਸੋਰਸ ਆਫ ਇਨਕਮ ਵੀ ਹੈ, ਉਹਨਾਂ ਨੇ ਬਹੁਤ ਸਾਰੀ ਸੋਹਣੀ ਜ਼ਿੰਦਗੀ ਵੀ ਜੀ ਹੋਈ ਆ। ਜੇ ਖੇਤੀ ਵਾਲੇ ਨੇ, ਉਹਨਾਂ ਨੇ ਮਿਹਨਤ ਬਹੁਤ ਕੀਤੀ ਹੋਈ ਆ, ਉਹਨਾਂ ਨੇ ਜਾਇਦਾਦਾਂ ਵੀ ਬਣਾਈਆਂ, ਜ਼ਮੀਨਾਂ ਬਣਾਈਆਂ, ਬੱਚੇ ਪੜ੍ਹਾਏ। ਜੋ ਜੋ ਮਾਂ ਬਾਪ ਕਰਦੇ ਨੇ, ਸਾਰੇ ਮਾਂ ਬਾਪ ਆਪਣੇ ਬੱਚਿਆਂ ਲਈ ਕਰਦੇ ਨੇ। ਉਹਨਾਂ ਨੇ ਉਹ ਸਾਰੇ ਖਾਹਿਸ਼ਾਂ ਦੀ ਆਪਣੀਆਂ ਔਰ ਜ਼ਰੂਰਤਾਂ ਦੀਆਂ ਵੀ ਕੁਰਬਾਨੀਆਂ ਕੀਤੀਆਂ ਹੁੰਦੀਆਂ। ਜਦੋਂ ਉਹਨਾਂ ਨੂੰ ਉਹ ਮਾਣ ਸਤਿਕਾਰ ਨਹੀਂ ਮਿਲਦਾ ਤੇ ਮਾਂ ਬਾਪ ਜਿਹੜੇ ਨੇ ਉਹ ਦੁਖੀ ਹੋ ਜਾਂਦੇ ਨੇ। ਬੱਚੇ ਹਰ ਵੇਲੇ ਉਹਨਾਂ ਨੂੰ ਟੋਕਾ ਟਾਕੀ ਕਰਨਗੇ, ਉਹਨਾਂ ਦਾ ਹਰ ਚੀਜ਼ ਦੇ ਉੱਤੇ ਜਿਹੜੀ ਹੈ ਇੱਕ ਨਿਗਾਹ ਰੱਖਦੇ ਨੇ, ਉਹਨਾਂ ਨੂੰ ਗਲਤ ਸਾਬਤ ਕਰਨ ਦੇ ਵਿੱਚ ਲੱਗੇ ਰਹਿੰਦੇ ਨੇ। ਜਿਹੜੇ ਮਾਂ ਬਾਪ ਨੇ ਬੋਲਣਾ ਸਿਖਾਇਆ, ਉਹਨਾਂ ਮਾਂ ਬਾਪ ਨੂੰ ਬੋਲਣ ਤੋਂ ਚੁੱਪ ਕਰਾਉਂਦੇ ਨੇ। ਜਿਨ੍ਹਾਂ ਨੇ ਪੜ੍ਹਨਾ ਸਿਖਾਇਆ, ਲਿਖਣਾ ਸਿਖਾਇਆ, ਕਿਸੇ ਕਾਬਲ ਬਣਾਇਆ, ਤੇ ਉਹਨਾਂ ਨੂੰ ਮਾਂ ਬਾਪ ਨੂੰ ਨੌਜਵਾਨ ਪੀੜ੍ਹੀ ਦੱਸਦੀ ਹੈ ਕਿ ਤੁਹਾਨੂੰ ਪਤਾ ਨਹੀਂ। ਜਿਨ੍ਹਾਂ ਨੇ ਉਂਗਲੀ ਫੜ ਫੜ ਕੇ ਹਰ ਇੱਕ ਚੀਜ਼ ਸਿਖਾਈ, ਸਮਾਜ ਦੇ ਵਿੱਚ ਵਿਚਰਨਾ ਸਿਖਾਇਆ, ਬਹੁਤ ਕੁਛ ਸਿਖਾਇਆ ਮਾਂ ਬਾਪ ਨੇ, ਤੇ ਉਹਨਾਂ ਨੂੰ ਜਿਹੜਾ ਹੈ ਉਹ ਮਾਂ ਬਾਪ ਨੂੰ ਬੱਚੇ ਕਹਿੰਦੇ ਨੇ ਕਿ ਤੁਹਾਨੂੰ ਚੱਲਣਾ, ਫਿਰਨਾ, ਰਹਿਣਾ, ਖਾਣਾ ਨਹੀਂ ਆਉਂਦਾ। ਉਹ ਮਾਂ ਬਾਪ ਦੇ ਉੱਤੇ ਇੱਕ ਦਬਾਅ ਹੈਗਾ। ਕਈਆਂ ਦੇ ਕੋਲ ਸੋਰਸ ਆਫ ਇਨਕਮ ਨਹੀਂ ਹੁੰਦਾ, ਉਹਨਾਂ ਵਾਸਤੇ ਬਹੁਤ ਔਖਾ ਹੈ, ਕਿਉਂਕਿ ਉਹ ਬੱਚਿਆਂ ਦੇ ਉੱਤੇ ਆਰਥਿਕ ਤੌਰ 'ਤੇ ਨਿਰਭਰ ਹੁੰਦੇ ਨੇ। ਉਹਨਾਂ ਦੀਆਂ ਆਪਣੀਆਂ ਸਮੱਸਿਆਵਾਂ ਨੇ, ਕਿਉਂਕਿ ਛੋਟੇ ਛੋਟੇ ਜਿਹੜੀਆਂ ਜ਼ਰੂਰਤਾਂ ਨੇ, ਛੋਟੀਆਂ ਛੋਟੀਆਂ ਲਈ ਵੀ ਉਹਨਾਂ ਨੂੰ ਬੱਚਿਆਂ ਦੇ ਅੱਗੇ ਹੱਥ ਅੱਡਣ ਵਾਲੀ ਗੱਲ ਹੋ ਜਾਂਦੀ ਆ, ਔਰ ਜਿਨ੍ਹਾਂ ਨੇ ਸਾਰੀ ਜ਼ਿੰਦਗੀ ਆਪ ਕਮਾ ਕੇ ਖਰਚਿਆ ਹੋਵੇ, ਉਹਨਾਂ ਨੂੰ ਹੱਥ ਅੱਡਣੇ ਬਹੁਤ ਔਖੇ ਲੱਗਦੇ ਆ। ਇੰਝ ਹੀ ਜਿਨ੍ਹਾਂ ਦੇ ਕੋਲ ਹੈ, ਉਹਨਾਂ ਦੀ ਆਪਣੀ ਸਮੱਸਿਆ ਹੈ। ਅਸੀਂ ਬਹੁਤ ਸਾਰੇ ਕੇਸ ਦੇਖੇ ਨੇ, ਬਹੁਤ ਸਾਰੇ ਲੋਕਾਂ ਨੂੰ ਅਸੀਂ ਆਸ-ਪਾਸ ਵੀ ਦੇਖਦੇ ਹਾਂ ਕਿ ਪ੍ਰਾਪਰਟੀ ਦਾ ਕਰਕੇ ਬਹੁਤ ਜ਼ਿਆਦਾ ਜਾਂ ਪੈਸੇ ਦਾ ਕਰਕੇ ਬਹੁਤ ਜ਼ਿਆਦਾ ਦਬਾਅ ਨੌਜਵਾਨ ਪੀੜ੍ਹੀ ਪੇਰੈਂਟਸ ਦੇ ਉੱਤੇ ਪਾਉਂਦੀ ਆ ਕਿ ਹੁਣ ਇਹ ਸਾਰਾ ਕੁਛ ਦੇ ਦਿਓ। ਇਹ ਵੀ ਇੱਕ ਬਹੁਤ ਵੱਡਾ ਮਾਨਸਿਕ ਦਬਾਅ ਹੈ, ਜਿਹਦਾ ਕਰਕੇ ਬਹੁਤ ਕੁਛ ਮਾਂ-ਬਾਪ ਕਈ ਵਾਰੀ ਘਰੋਂ ਆਪ ਹੀ ਚਲੇ ਜਾਂਦੇ ਨੇ, ਕਈ ਵਾਰੀ ਸੁਸਾਈਡ ਕਮਿਟ ਵੀ ਬਹੁਤ ਥਾਵਾਂ 'ਤੇ ਅਸੀਂ ਦੇਖਦੇ ਹਾਂ, ਕਰਦੇ ਹਾਂ। ਕਈ ਵਾਰੀ ਬੱਚੇ ਉਹਨਾਂ ਦੇ ਕਤਲ ਕਰ ਰਹੇ ਨੇ, ਕਈ ਵਾਰੀ ਬੱਚੇ ਉਹਨਾਂ ਨੂੰ ਧਾਰਮਿਕ ਸਥਾਨਾਂ 'ਤੇ ਛੱਡ ਰਹੇ ਨੇ। ਮਤਲਬ ਸਮਾਜ ਜਿਹੜਾ ਹੈ, ਉਹਦੇ ਵਿੱਚ ਇੱਕ ਮਾਨਸਿਕ ਪ੍ਰੈਸ਼ਰ ਬਹੁਤ ਜ਼ਿਆਦਾ ਵੱਧ ਗਿਆ, ਮਾਨਸਿਕ ਦਬਾਅ ਬਹੁਤ ਜ਼ਿਆਦਾ, ਔਰ ਮਾਨਸਿਕ ਰੋਗਾਂ ਦੇ ਵਿੱਚ ਸਾਡਾ ਸਮਾਜ ਗ੍ਰਸਤ ਹੋ ਗਿਆ। ਇਹਦੇ ਵਿੱਚ ਅਸੀਂ ਸਾਰੇ ਹੀ ਜ਼ਿੰਮੇਵਾਰ ਹਾਂ ਤੇ ਜਦੋਂ ਅਸੀਂ ਇਹਦੇ ਚੋਂ ਨਿਕਲਣਾ ਤਾਂ ਸਾਡੇ ਸਮਾਜ ਦੇ ਹਰ ਵਰਗ ਨੂੰ, ਹਰ ਸ਼੍ਰੇਣੀ ਦੇ ਹਰ ਬੰਦੇ ਨੂੰ ਇਹਦੀ ਕੋਸ਼ਿਸ਼ ਕਰਨੀ ਪਏਗੀ। ਇਕੱਲੇ ਦਾ ਕੰਮ ਨਹੀਂ, ਸਰਕਾਰਾਂ ਵੱਲ ਨਹੀਂ ਅਸੀਂ ਦੇਖ ਸਕਦੇ। ਅਸੀਂ ਵੀ ਇਹ ਸਰਕਾਰਾਂ ਦਾ ਹਿੱਸਾ, ਕਿਉਂਕਿ ਸਰਕਾਰਾਂ ਅਸੀਂ ਚੁਣਦੇ ਹਾਂ। Thank you, ਸ਼ੁਕਰੀਆ, ਮਿਹਰਬਾਨੀ।